ਖੁਦ ਬਰਾਂਡਿਆਂ ਦੇ ਵਿੱਚ ਤੁਸੀਂ ਦੁਕਾਨਾਂ ਲਾਈਆਂ। ਆਹ ਆਹ ਰੋਡ ਹੈ ਜੀ, ਆਹ ਥੜੇ ਆ ਜੀ, ਥੜੇ ਦੇ ਉੱਤੇ ਛੱਡੋ, ਪਿੱਛੋਂ ਬਰਾਂਡੇ ਚੋਂ ਵੀ ਸਮਾਨ ਖਾਲੀ ਕਰਾ ਰਿਹਾ। ਉੱਥੇ ਕਿਹੜੀ ਟ੍ਰੈਫਿਕ ਚੱਲਣੀ ਅੰਦਰ?
ਪਿੱਛੇ ਹੋ ਜਾਓ ਮੜਿਆ।
ਆਹ ਆਹ ਥੜਾ ਹੈ ਜੀ।
ਉਹ ਵਾਈਟ ਸ਼ਟਰ ਹੈ ਜੀ, ਉਹ ਵਾਈਟ ਸ਼ਟਰ ਇਹਨਾਂ ਦੀ ਜਿਹੜੀ ਦੁਕਾਨ ਆ ਉਹ ਸ਼ਟਰ ਬਾਕੀ ਨਹੀਂ, ਸਾਰਾ ਨਜਾਇਜ਼ ਕਬਜ਼ਾ
ਨਾਲੇ ਦੇ ਅੰਦਰ ਜਗ੍ਹਾ
ਨਾਲੇ ਥੜੇ ਦੇ ਉੱਤੇ ਕਿਹੜੀ
ਕਰਕੇ ਦੁਕਾਨ ਹੈ, ਸਾਰਾ
ਅੰਦਰ ਪੁੱਡਾ ਹੈ ਜੀ।
ਦੁਕਾਨਾਂ 'ਚ ਲੱਗਣਾ ਹੁਣ ਸਮਾਨ।
ਕੋਈ ਨਹੀਂ,
ਬਰਾਂਡੇ 'ਚੋਂ ਹੀ ਲੱਗੂਗਾ, ਬਰਾਂਡੇ 'ਚੋਂ।
ਬਾਹਰ ਕਮੇਟੀ ਹੈ।
ਕੋਈ ਨਹੀਂ, ਕੋਈ ਨਹੀਂ।
ਅਸੀਂ ਤੁਹਾਡੇ ਨਾਲ ਹੈ, ਜਿੱਦਾਂ ਕਹਿਣਾ ਉਦਾਂ ਇੱਕ ਵਾਢਾ ਕਰੋ।
ਇੱਕ ਵਾਢੇ ਤੇ
ਹਾਂ, ਗੱਬੇ ਦੇ ਇੱਥੇ ਦਾ ਕੋਈ ਮਤਲਬ ਨਹੀਂ ਬਣਦਾ। ਅਸੀਂ ਵੀ ਫੁਲਕਾ ਖਾਣਾ, ਅਸੀਂ ਵੀ ਭਾਈ ਸਾਹਿਬ ਰੋਟੀ ਖਾਣੀ ਹੈ। ਇੱਕ ਵਾਢਾ ਕਰੋ, ਇਤਰਾਜ਼ ਕੋਈ ਨਹੀਂ, ਗੱਬੇ ਨਾ ਆਓ। ਉਹ ਇੱਕ ਵਾਢਾ ਕਰੋ, ਅਸੀਂ ਤਿਆਰ ਹੈ, ਸਾਨੂੰ ਟਾਈਮ ਦਿਓ। ਹਾਂ,
ਫਿਰ ਨਾਲਾ ਖਾਲੀ ਹੋ ਰਿਹਾ ਤਾਂ ਨਾਲਾ ਸਾਰਾ ਖਾਲੀ ਕਰਾਓ।
ਸਾਡੇ ਕੋਲ ਇੱਕ ਵਾਰ ਨਹੀਂ, ਇੱਕ ਵਾਢਾ ਕਰੋ ਸਾਰੇ ਨਾਲ, ਅਸੀਂ ਤੁਹਾਡੇ ਨਾਲ ਹੈ। ਇੱਕ ਵਾਢਾ ਕਰੋ, ਧੱਕਾ ਇੱਕ ਨਾਲ ਕਰੋ।
ਨਾਲਾ ਦੇਖੋ ਸਾਰਾ ਖਾਲੀ ਕਰਾਓ ਐਂਡ ਤੱਕ, ਇੱਧਰੋਂ ਵੀ ਤੇ ਉੱਧਰੋਂ ਵੀ।
ਦੁਕਾਨ ਬੰਦ ਕਰਕੇ ਬੈਠੋ ਭਾਈ, ਅਸੀਂ ਰੋਟੀ ਖਾਣੀ ਹੈ। ਹਾਂ, ਦੁਕਾਨਾਂ ਨਾ ਬੰਦ ਕਰੋ।
ਜੇ ਰੋ- ਜੇ ਰੋਡ ਦੇ ਉੱਤੇ ਕੋਈ ਦਿੱਕਤ ਹੈ ਦੱਸੋ, ਰੋਡ ਤੇ ਕੋਈ ਦਿੱਕਤ ਨਹੀਂ, ਰੋਡ ਖਾਲੀ ਹੈ, ਥੋੜਾ ਜਿਹਾ ਖਾਲੀ ਹੈ।
ਭਾਈ ਸਾਹਿਬ ਸਾਰੀ
ਭਾਜੀ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਬਿੱਟੂ ਭਾਜੀ, ਪਤਾ ਕਿਆ, ਦੁਕਾਨ ਤੁਹਾਡੇ ਮੁੰਡੇ ਨਾਲ ਬੰਦ ਕੀਤੀ, ਮੈਂ ਇਹਨੂੰ ਕਿਹਾ ਮੈਂ ਖੋਲ ਲੈ ਘਰੇ ਨਾ, ਮੈਂ ਸਮਾਨ ਚੱਕ ਲਓ। ਅਸੀਂ ਇਹ ਨਹੀਂ ਗੱਲ ਕਹੀ ਵੀ ਦੁਕਾਨ ਬੰਦ ਕਰੋ ਆਪਣੀ, ਆਪਾਂ ਇਹ ਗੱਲ ਕਿਸੇ ਨੂੰ ਨਹੀਂ ਕਹੀ, ਠੀਕ ਹੈ ਨਾ ਜੀ?
ਹਾਂ, ਜੇ ਕੋਈ ਹੋਰ ਮਾੜਿਆ ਪਿੱਛੇ ਨੂੰ ਕਹਿੰਦਾ ਹੋਰ ਕਰ ਦੂੰਗੇ, ਕੋਈ ਦਿੱਕਤ ਨਹੀਂ ਹੈ।
ਆਪਣੀਆਂ ਦੁਕਾਨਾਂ
ਬਸ ਨਹੀਂ, ਦੇਖੋ ਜਿਹੜੀ ਗੱਲ ਇਹ ਵੀ ਹੈ ਜੀ, ਦੇਖੋ ਜਿਹੜੀ ਪਿਆਰ ਨਾਲ ਹੈ, ਅੰਦਰ ਪੁੱਡਾ ਹੈ ਜੀ, ਬਾਹਰ ਕਮੇਟੀ ਆ ਵੀ ਫਿਰ
ਜਿੱਥੇ ਟ੍ਰੈਫਿਕ ਦੀ ਸਮੱਸਿਆ ਸੀ ਤੁਹਾਡੇ ਨਾਲ ਕੋਆਪਰੇਟ ਕਰਨ ਨੂੰ ਤਿਆਰ ਹੈ ਵੀ ਟ੍ਰੈਫਿਕ ਦੀ ਸਮੱਸਿਆ ਨਹੀਂ ਹੋਊ।
ਨਾਲੇ ਦੇ ਅੰਦਰ ਪੁੱਡਾ ਹੈ, ਨਾਲੇ ਪਰ ਪੁੱਡਾ, ਜਿਹੜੀ ਜਿਹੜੇ ਇਹ ਵੀ ਉਸੂਲ ਹੈ। ਬਾਕੀ ਜੇ ਚੁਕਾਣਾ ਇੱਕ ਵਾਢਾ ਚੁਕਾਓ, ਅਸੀਂ ਤਾਂ ਹਾਂ, ਇਹ ਨਾ
ਭਾਜੀ ਇੱਕ ਗੱਲ ਦੱਸੋ, ਅਸੀਂ ਬੋਲਿਆ ਕਰਦੇ ਕੁਛ? ਤੁਸੀਂ ਦੱਸੋ।
ਸ਼ਾਂਤੀ ਰੱਖੋ, ਸ਼ਾਂਤੀ ਦੇ ਵਿੱਚ ਰਹੋ। ਇਹ ਕਿਹੜਾ ਬਾਹਰ ਹੈ? ਸ਼ਾਂਤੀ, ਪਿਆਰ ਨਾਲ
ਕੁਝ ਨਹੀਂ ਬੋਲਿਆ ਕਰਦੇ, ਅਸੀਂ ਕੁਝ ਨਹੀਂ ਬੋਲ ਰਹੇ, ਠੀਕ ਹੈ ਨਾ?
ਕੰਮ ਕਰ, ਮੇਰੀ ਗੱਲ ਸੁਣ,
ਅਸੀਂ ਤੁਸੀਂ ਨਾ ਕੁਝ ਨਹੀਂ ਬੋਲ ਰਹੇ। ਸਮਝਾਓ ਮਾੜਾ, ਬੋਲੀ ਜਾਂਦਾ ਪਿਆ।
ਪ੍ਰੇਮ ਨਾਲ, ਜਿਹੜੀ ਗੱਲ ਪ੍ਰੇਮ ਦੀ ਉਹ ਦੇਖੋ, ਚੁਕਾਣੇ ਸਾਰੇ ਚੁਕਾਓ, ਅਸੀਂ ਚੱਕਣ ਨੂੰ ਤਿਆਰ ਹੈ। ਇੱਕ ਵਾਢਾ ਸ਼ੁਰੂ ਕਰ ਦੋ,
ਸਮਾਨ ਚੱਕ ਲੈਣਾ, ਗੱਲ ਖਤਮ।
ਇੱਕ ਵਾਢਾ ਸ਼ੁਰੂ ਕਰੋ, ਅਸੀਂ ਮਨਾ ਨਹੀਂ ਕਰਦੇ।
ਅੱਗੇ ਨੂੰ ਆਇਓ। ਚਲੋ ਜੀ, ਅੱਗੇ ਚਲੋ, ਚਲੋ।
ਇਦਾਂ ਨਹੀਂ।
ਚਲੋ ਹਾਂ, ਦੱਸੋ ਮੈਨੂੰ।
ਅਸੀਂ ਕਿਹੜਾ ਅੱਜ ਦੇ ਬੈਠੇ ਆ, ਰੋਟੀ ਖਾ ਰਹੇ। ਅੰਦਰ ਹੈਗਾ ਪੁੱਡਾ, ਬਾਹਰ
ਬੁਲਾਇਆ ਬੈਟਰ ਕੋਈ ਇੰਸਪੈਕਟਰ ਸਾਹਿਬ ਨੂੰ ਬੁਲਾਓ।
ਯਾਰ ਉਹਦੇ ਉਂਗਲੀ ਵੀ ਸੱਟ ਲੱਗ ਗਈ।
ਹਾਂਜੀ ਭਾਜੀ। ਓਏ ਚਲੋ ਬਈ, ਚਲੋ ਸਾਰੇ ਬੰਦੇ ਬਾਹਰ ਚੱਕ ਕੇ ਅੰਦਰ ਆਓ। ਚਲੋ ਚਲੋ।
ਠੀਕ ਹੈ ਜੀ, ਠੀਕ ਹੈ, ਬਹੁਤ ਵਧੀਆ ਕੰਮ ਹੋ ਰਿਹਾ ਹੈ।
ਵਧੀਆ ਕੰਮ ਹੋ ਰਿਹਾ, ਹੋਣਾ ਚਾਹੀਦਾ।
ਠੀਕ ਹੈ, ਸਫਾਈ ਹੋ ਰਹੀ ਹੈ, ਹੋਰ ਕੀ।
ਹਾਂ, ਕੋਈ ਨਹੀਂ ਛੱਡਣਾ, ਕੋਈ ਨਹੀਂ ਛੱਡਣਾ, ਕੋਈ ਮਰਜ਼ੀ ਆ, ਕੋਈ ਨਹੀਂ।
ਕੀਤੀ ਜਾ ਰਹੀ ਹੈ, ਕੀ ਹੈਗਾ ਮੈਨੂੰ
ਇਸ ਤਰ੍ਹਾਂ ਨਾ ਬੰਦ
ਕਰ ਭਾਈ, ਇਹ ਜਿਹੜੇ ਸਮਾਨ ਹੈ ਨਹੀਂ ਸੜਕ ਦੇ ਵਿੱਚ ਰੱਖਿਆ ਹੋਇਆ ਜੀ, ਲੰਘਣ ਟੱਪਣ ਵਿੱਚ ਬਹੁਤ ਮੁਸ਼ਕਲ ਆਇਆ ਕਰਦੀ।
ਬੋਲੇ ਯਾਰ।
ਇਹਦੇ ਨਾਲ ਸਾਡੀ ਕਮੇਟੀ ਨੇ ਮਤਾ ਪਾਇਆ ਪਹਿਲਾਂ, ਮਤਾ ਪਾ- ਪਾਉਣ ਤੋਂ ਬਾਅਦ ਉਹਨੇ ਕਹਿਤਾ ਵੀ ਜਿਹੜਾ ਜਿਹੜਾ ਸਮਾਨ ਸੜਕਾਂ ਵਿੱਚ ਲੱਗਿਆ ਉਹਨੂੰ ਚੁਕਾ।
ਇਹਦੇ ਚ ਸਾਰਿਆਂ ਦਾ ਚੁਕਾਇਆ ਜਾ ਰਿਹਾ ਕਿ ਕੁਝ ਬੰਦੇ ਨੂੰ ਛੱਡਿਆ ਜਾ ਰਿਹਾ?
ਜਿਹੜੇ ਜਿਹੜੇ ਸੜਕ ਜਿੱਥੇ ਜਿੱਥੇ ਪਬਲਿਕ ਨੂੰ ਮੰਨ ਲਓ ਪਰੇਸ਼ਾਨੀ ਪੇਸ਼ ਆਂਦੀ, ਉਹ ਸਾਰਾ ਚੁਕਾਉਣਾ।
ਲੋਕਾਂ ਦਾ ਦੋਸ਼ ਹੈ ਕਿ ਕੁਝ ਲੋਕਾਂ ਨੂੰ ਛੱਡਿਆ ਜਾ ਰਿਹਾ ਵੀ ਕੁਝ ਲੋਕਾਂ ਨੂੰ ਛੱਡਿਆ ਜਾ ਰਿਹਾ।
ਹੈ ਨੀ ਨਹੀਂ ਨਹੀਂ ਨਹੀਂ, ਕਿਸੇ ਨੂੰ ਨਹੀਂ ਛੱਡਿਆ ਜਾ ਰਿਹਾ।
ਵਾਢੇ ਕਰਦੇ ਆਓ ਫਿਰ ਪਿੱਛੇ ਦੇਖੋ, ਸਾਰਾ ਭਰਿਆ ਪਿਆ ਰੋਡ।
ਮੰਨ ਲਓ ਇੱਕ ਵਾਢੇ ਤੇ ਲੱਗੇ ਵੀ ਸਾਰੇ ਚੁਕਾ ਗਏ ਅਸੀਂ, ਹੌਲੀ ਹੌਲੀ ਇੱਕਦਮ ਤਾਂ ਸਾਰਾ ਚੁਕਾ ਨਹੀਂ ਹੋਣਾ।
ਇਤਰਾਜ਼ ਨਹੀਂ ਹੈ।